ਕੰਧਾਂ ਤੇ ਕੀਤੇ ਹੋਏ ਰੰਗ ਜਿਹੜੇ, ਜਿਨ੍ਹਾਂ ਦੇ ਉੱਤੇ ਕੁਝ ਭੱਦੀ ਸ਼ਬਦਾਵਲੀ ਜਿਹੜੀ ਹੈ ਲਿਖੀ ਗਈ ਹੈ, ਜੋ ਕਿ ਨਾ ਤਾਂ ਤੁਸੀਂ ਪੜ੍ਹ ਸਕਦੇ ਹੋ, ਤੁਹਾਨੂੰ ਸ਼ਰਮ ਆਵੇਗੀ, ਨਾ ਹੀ ਤੁਸੀਂ ਪੜ੍ਹ ਕੇ ਸੁਣਾ ਸਕਦੇ ਹੋ।
ਪਬਲਿਕ ਪ੍ਰਾਪਰਟੀ ਹੈ, ਸਮਾਰਟ ਸਿਟੀ ਦੇ ਅੰਡਰ ਆਉਂਦਾ ਵਾ ਤੇ ਇੱਥੇ ਇਹਨਾਂ ਨੇ ਜੋ ਸ਼ਬਦਾਵਲੀ ਲਿਖੀ ਹੋਈ ਆ, ਅਸੀਂ ਨਹੀਂ ਬੋਲ ਨਹੀਂ ਸਕਦੇ ਵੀ ਜੋ ਇੱਥੇ ਗੰਦ ਲਿਖਿਆ ਸੀ।
ਫੈਸਲਾ ਦਿੱਤਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਬਦਲਿਆ ਜਾਵੇ, ਕਿਉਂਕਿ ਆਮ ਜਨਤਾ ਜਿਹੜੀ ਹੈ ਸ਼ਾਇਦ ਲੰਘਦੀ ਹੋਈ ਸ਼ਰਮ ਦੇ ਨਾਲ ਸਿਰ ਝੁਕਾਉਣ ਵਾਲੀ।
ਹੁਣ ਕੈਮਰਾ ਦੇਖ ਸਕਦਾ ਵਾ ਵੀ ਇੱਥੇ ਜੋ ਲਿਖਿਆ ਸੀਗਾ, ਤੁਸੀਂ ਜੱਜ ਨਹੀਂ ਕਰ ਸਕਦੇ ਕੀ ਲਿਖਿਆ ਸੀ।
This is Punjab ਲਿਖਿਆ ਸੀ ਨੈਗੇਟਿਵ ਸੈਂਸ ਦੇ ਵਿੱਚ ਵੀ ਕਿਆ ਪੰਜਾਬ ਹੈ, ਉਸ ਨੂੰ ਅਸੀਂ ਪੋਜ਼ਿਟਿਵ ਸੈਂਸ 'ਚ ਚੇਂਜ ਕਰਤਾ, this is Punjab, ਮੇਰਾ ਸੋਹਣਾ ਪੰਜਾਬ। ਉਹਨਾਂ ਦੀ ਲਾਈਨ ਮਟੇਈ ਨਹੀਂ ਹੈ, ਪਰ ਅਸੀਂ ਉਹਦੇ ਉੱਤੇ ਉਹਨੂੰ ਐਡ ਕਰਕੇ ਉਹਨੂੰ ਨੈਗੇਟਿਵ ਤੋਂ ਪੋਜ਼ਿਟਿਵ ਕਰਤਾ।
ਇਹ ਜਿਹੜੇ ਯੂਥ ਹੈ, ਆਰਟਿਸਟਿਕ ਟਾਈਪ ਦੇ ਯੂਥ ਨੇ, ਜਿਹੜੇ ਵਿਗੜੀਆਂ ਹੋਈਆਂ ਔਲਾਦਾਂ ਸੋ ਕਾਲਡ ਜਿਹੜੇ ਹੈਗੇ ਨੇ, ਉਹਨਾਂ ਦੇ ਇਹ ਕੰਮ ਹੈਗੇ ਨੇ।
We were here at 5:23, ਮਤਲਬ ਇਹ ਹਿੰਮਤ ਦੇਖੋ।
ਟਾਈਮਿੰਗ ਵੀ ਇਹਨਾਂ ਨੇ ਦਿੱਤੀ ਹੋਈ ਹੈ। ਜੇ ਇਹ ਟਾਈਮਿੰਗ ਜੇ ਇਹਨਾਂ ਨੇ ਸ਼ਾਮ ਦਾ 5 ਵਜੇ ਦਾ ਦਿੱਤਾ, ਸ਼ਾਮ ਦਾ ਕੰਮ ਨਹੀਂ ਹੈਗਾ, ਇਹ ਮਾਰਨਿੰਗ ਦਾ ਕੰਮ ਲੱਗ ਰਿਹਾ ਹੈ। ਗ੍ਰੈਫਿਟੀ ਕਰੋ, ਤੁਹਾਨੂੰ ਵਾਲ ਦਿੰਨੇ ਅਸੀਂ, ਉੱਥੇ ਆਪਣਾ ਆਰਟ ਵਰਕ ਦਿਖਾਓ, ਨਾ ਕਿ ਇੱਥੇ ਗੰਦ ਲਿਖਣ ਆਪਣੇ। ਜੇ ਐਵੇਂ ਦਾ ਗੰਦ ਲਿਖਣਾ, ਘਰੇ ਆਉਣਾ ਵੀ ਇੱਥੋਂ ਬੱਚੇ ਲੰਘਦੇ ਨੇ, ਸਕੂਲ ਦੀਆਂ ਬੱਸਿਸ ਇੱਥੋਂ ਲੰਘਦੀਆਂ ਨੇ, ਇੱਥੋਂ ਪੇਰੈਂਟਸ ਵੀ ਨਿਕਲਦੇ ਨੇ, ਲੇਡੀਜ਼ ਨਿਕਲਦੀਆਂ ਨੇ, ਉਹ ਜੋ ਨਿਗਾਹ ਪੈਂਦੀ ਹੋਏਗੀ ਤਾਂ ਉਹਤੇ ਕੀ ਅਸਰ ਪੈਂਦਾ ਹੋਏਗਾ, ਦੱਸੋ।
ਤੁਸੀਂ ਇਹ ਦੇਖ ਸਕਦੇ ਹੋ, ਸਮਾਈਲੀਆਂ ਬਣਾ ਕੇ ਜਾਂ ਫਿਰ ਬਹੁਤ ਸਾਰੇ ਚਰਿੱਤਰ ਜਿਹੜੇ ਕਿ ਆਪਾਂ ਦੇਖਦੇ ਹਾਂ, ਸਟਿੱਕਰਸ ਬਣੇ ਹੁੰਦੇ ਆ, ਉਸ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਹੈ।